ਸਟਾਰ ਇੰਪੈਕਟ ਦੇ ਐਮ ਡੀ ਮੁਹੰਮਦ ਓਬੈਸ ਦੀ ਟੀਮ ਵੱਲੋਂ ਅੱਜ ਵਾਰਡ ਨੰਬਰ ਇੱਕ ਦੇ ਕੌਂਸਲਰ ਭੋਲਾ ਸੰਗਰੂਰ ਵਾਲੇ ਨੂੰ ਨਾਲ ਲੈ ਕੇ ਘਰ ਘਰ ਜਾ ਕੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਮੀਤ ਹੇਅਰ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ ਗਿਆ ਅਤੇ ਆਪ ਸਰਕਾਰ ਦੀਆਂ ਲੋਕ ਪੱਖੀ ਨੀਤੀਆਂ ਬਾਰੇ ਲੋਕਾਂ ਨੂੰ ਜਾਗਰੂਕ ਕਰਦਿਆਂ ਮੀਤ ਹੇਅਰ ਦੇ ਹੱਕ ਵਿੱਚ ਵੋਟਾਂ ਪਾ ਕੇ ਮੀਤ ਹੇਅਰ ਨੂੰ ਜਿਤਾਉਣ ਦੀ ਅਪੀਲ ਕੀਤੀ। ਇਸ ਟੀਮ ਵਿੱਚ ਸਾਬਕਾ ਪ੍ਰਧਾਨ ਮੁਹੰਮਦ ਇਕਬਾਲ ਫੌਜੀ, ਸਾਬਕਾ ਚੇਅਰਮੈਨ ਐਡਵੋਕੇਟ ਸ਼ਮਸ਼ਾਦ ਅਲੀ, ਮੁਹੰਮਦ ਸਬੀਰ ਬਿੱਲੂ, ਲਾਲਦੀਨ ਤਖਰ ਅਤੇ ਗੁਰਚਰਨ ਸਿੰਘ ਆਦਿ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ।
ਹਾਂਜੀ, ਮੀਤ ਹੇਅਰ ਦੇ ਵਾਸਤੇ ਤੁਸੀਂ ਮੈਦਾਨ ਦੇ ਵਿੱਚ ਹੋ, ਦੋ ਢਾਈ ਸਾਲ ਦਾ ਵਕਫਾ ਹੋ ਗਿਆ ਵਿਕਾਸ ਦੇ ਕੰਮਾਂ ਦਾ। ਨਗਰ ਕੌਂਸਲ ਦੇ ਤੁਸੀਂ, ਤੁਹਾਡੀ ਵਾਈਫ ਨਗਰ ਕੌਂਸਲ ਮੈਂਬਰ ਵੀ ਨੇ, ਤੇ ਤੁਸੀਂ ਕਿਵੇਂ ਮਹਿਸੂਸ ਕਰਦੇ ਹੋ ਕਿ ਜਿਹੜੀ ਇਹ ਮੀਤ ਹੇਅਰ ਚੋਣ ਕਿੰਨੇ ਮਾਰਜਨ ਅੱਗੇ ਲੈ ਜਾ ਸਕਦਾ ਹੈ?
ਅੱਜ ਅਸੀਂ ਨਾ ਅ, ਵਾਰਡ ਨੰਬਰ ਇੱਕ ਭੋਲਾ ਜੀ, ਭੋਲਾ ਐਮਸੀ ਜੀ ਦੇ ਵਾਰਡ ਦੇ ਵਿੱਚ ਡੋਰ ਟੂ ਡੋਰ ਕਰ ਰਹੇ ਹਾਂ ਅ, ਆਪਣੇ ਅਵੈਸ ਸਾਹਿਬ ਦੀ ਅਗਵਾਈ ਵਿੱਚ। ਸਾਨੂੰ ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਤੇ ਅਸੀਂ ਬਹੁਤ ਵੱਡੇ ਮਾਰਜਨ ਨਾਲ ਜਿੱਤ ਰਹੇ ਹਾਂ। ਲੋਕ ਬਹੁਤ ਆਪ ਆਪ ਮੁਹਾਰੇ ਵੋਟਾਂ ਪਾ ਰਹੇ ਨੇ, ਕਹਿੰਦੇ ਵੀ ਅਸੀਂ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਵਾਂਗੇ।
ਮਤਲਬ ਤੁਹਾਡਾ ਵਾਰਡ ਹੈ, ਤੁਸੀਂ ਵਾਰਡ ਦੇ ਕੰਮ ਵੀ ਕਰਾਏ ਨਾ, ਕੀ ਵਾਰਡ ਦੇ ਲੋਕ ਹੁਣ ਆਮ ਆਦਮੀ ਪਾਰਟੀ ਵੋਟਾਂ ਪਾਉਣਗੇ?
ਹਾਂਜੀ, ਹਾਂਜੀ।
ਜਿਵੇਂ ਕਿ ਪਹਿਲਾਂ ਵੀ ਕਈ ਵਾਰ ਇਦਾਂ ਦੇ ਵਾ- ਵਾਰਡ 'ਚ ਹੋਏ ਨੇ ਵੀ ਵਿਕਾਸ ਨਹੀਂ ਹੋਏ, ਤੇ ਤੁਸੀਂ ਵਿਕਾਸ ਫਿਰ ਵੀ ਅੱਗੇ ਹੋਏ ਕਰਾਏ, ਕੀ ਉਸੇ ਹਾਲਾਤ 'ਚ ਕਿਵੇਂ ਵੋਟਾਂ ਪੈਣਗੀਆਂ?
ਆਪਣੇ ਜੀ ਇੱਕ ਨੰਬਰ ਵਾਰਡ ਦੇ ਵਿੱਚ ਇਨਸ਼ਾਅੱਲਾ ਇਹ ਵਾਰਡ ਅੱਗੇ ਵੀ ਪਹਿਲੇ ਅ, ਅਸੀਂ ਜਿੱਤ ਜਿਤਾ ਕੇ ਤੋਰਿਆ ਸੀ, ਇਨਸ਼ਾਅੱਲਾ ਹੁਣ ਵੀ ਅਸੀਂ ਆਮ ਪਾਰਟੀ ਨੂੰ ਉਰੋਂ ਪੂਰੀ ਲੀਡ ਨਾਲ ਜਿਤਾ ਕੇ ਤੋਰਾਂਗੇ। ਬਾਕੀ ਦੇਖੋ, ਅਸੀਂ ਕੰਮ ਕਰਾਏ ਨੇ, ਛੇ ਸੌ ਯੂਨਿਟ ਆਮ ਪਾਰਟੀ ਨੇ ਮਾਫ ਕਰੀ ਹੈ ਹਰ ਘਰ ਦੀ, ਇਸ ਕਰਕੇ ਲੋਕ ਬਹੁਤ ਖੁਸ਼ ਨੇ। ਇੱਕ ਜਿਹੜਾ ਹਜ਼ਾਰ ਰੁਪਈਆ ਲੇਡੀਜ਼ ਨੂੰ ਦੇਣਾ, ਉਹ ਵੀ ਲੱਗਣ ਜਾ ਰਿਹਾ, ਇਹੀ ਸਾਲ ਦੇ ਵਿੱਚ ਉਹਨਾਂ ਨੇ ਲਾਗੂ ਕਰਨਾ। ਬਾਕੀ ਹੋਰ ਕੰਮ ਬਹੁਤ ਨੇ ਮੇਰੇ ਆਹ ਵਾਰਡ ਦੇ, ਆਹ ਨਵੀਆਂ ਬੀਹੀਆਂ ਬਣੀਆਂ ਨੇ, ਆਪੇ ਇੱਦੂ ਪਿਛਲੀ ਹੁਣ ਬਣ ਰਹੀ ਹੈ। ਕੰਮ ਬਹੁਤ ਹੋ ਗਏ, ਇਨਸ਼ਾਅੱਲਾ ਬਹੁਤ ਖੁਸ਼ ਨੇ ਲੋਕ ਮੇਰੇ ਵਾਰਡ ਦੇ ਵਿੱਚ। ਇਨਸ਼ਾਅੱਲਾ ਵੋਟ ਬਹੁਤ ਵਧੀਆ ਪਊ।
ਦਾ ਆਗਾਜ਼ ਜਿਹੜਾ ਹੈ ਹੋ ਕੇ ਹੁਣ ਐਂਡ ਤੇ ਜਾ ਰਿਹਾ ਹੈ, ਡੋਰ ਟੂ ਡੋਰ ਕੀਤੀ ਜਾ ਰਹੀ ਹੈ, ਤੇ ਅੱਜ ਤੁਸੀਂ ਗਰੀਬ ਨਗਰੀ ਦੇ ਇਲਾਕਾ ਕਰ ਰਹੇ ਹੋ, ਤੇ ਕਿਵੇਂ ਮਹਿਸੂਸ ਕਰ ਰਹੇ ਹੋ ਕਿ ਆਮ ਆਦਮੀ ਪਾਰਟੀ ਕਿੱਥੇ ਖੜੀ?
ਬਿਲਕੁਲ। ਗਰੀਬ ਨਾ ਆਮ ਆਦਮੀ ਪਾਰਟੀ ਸਰਦਾਰ ਗੁਰਮੀਤ ਸਿੰਘ ਦੇ ਹੱਕ ਦੇ ਵਿੱਚ ਅਸੀਂ ਚੋਣ ਪ੍ਰਚਾਰ ਲਗਾਤਾਰ ਡੋਰ ਟੂ ਡੋਰ ਚੱਲ ਰਿਹਾ ਕਈ ਦਿਨਾਂ ਤੋਂ ਸਾਡਾ, ਤੇ ਐਂਡ ਵਾਲਾ ਚਰਨ ਹੁਣ ਦੋ ਤਿੰਨ ਦਿਨ ਰਹਿ ਗਏ ਜੀ। ਉਸ ਤੋਂ ਬਾਅਦ ਵਾਰਡ ਨੰਬਰ ਇੱਕ ਦੇ ਵਿੱਚ ਅੱਜ ਭੋਲਾ ਜੀ ਨਾਲ, ਐਮ ਸੀ ਸਾਹਿਬ ਨੇ ਸਾਡੇ ਨਾਲ, ਇਹਨਾਂ ਦੇ ਨਾਲ ਅਸੀਂ ਕੋ- ਇਹ ਸਾਡੇ ਨਾਲ ਕੋਆਪਰੇਟ ਬਹੁਤ ਕਰ ਰਹੇ ਨੇ, ਡੋਰ ਟੂ ਡੋਰ ਜਾ ਰਹੇ ਹਾਂ ਤੇ ਬਹੁਤ ਵਧੀਆ ਪੋਜ਼ੀਟਿਵ ਰਿਸਪੌਂਸ ਹਰ ਘਰ ਦੇ ਵਿੱਚੋਂ ਮਿਲ ਰਿਹਾ। ਲੋਕਾਂ ਨੂੰ ਪਾਰਟੀ ਦੇ ਕੀਤੇ ਹੋਏ ਕੰਮਾਂ ਨੂੰ ਬਹੁਤ ਪਸੰਦ ਕਰ ਰਹੇ ਨੇ ਲੋਕ, ਇਸ ਕਰਕੇ ਵੋਟ ਖੁਦ ਬ ਖੁਦ ਪਾਉਣ ਨੂੰ ਤਿਆਰ ਨੇ ਲੋਕ।
ਜਿਹੜਾ ਸੁਖਪਾਲ ਸਿੰਘ ਖਹਿਰਾ ਮੈਦਾਨ ਦੇ ਵਿੱਚ ਹੈਗਾ, ਜਿਨ੍ਹਾਂ ਦੇ ਐਲੀਗੇਸ਼ਨ ਲੱਗਦੇ ਨੇ ਕਿ ਤੇ ਕ- ਤਿੰਨ ਤਲਾਕ ਦਾ ਜਿਹੜਾ ਨ- ਕਾਨੂੰਨ ਪਾਸ ਕਰਾਉਣ ਲੱਗੇ ਕਾਂਗਰਸ ਜਿਹੜੀ ਹੈ ਬਾਈਕ ਵਾਕਆਊਟ ਕਰਕੇ ਗਈ ਸੀ, ਕੀ ਅਜਿਹੇ ਇਹਨਾਂ ਡਬਲ ਪਾਲਿਸੀ ਨਾਲ ਮੁਸਲਿਮ ਵੋਟ ਪ- ਪਊਗੀ ਇਹਨਾਂ ਨੂੰ?
ਜੀ। ਜੀ, ਬਿਲਕੁਲ ਨਹੀਂ ਪਊਗੀ ਜੀ।
ਬਿਲਕੁਲ ਨਹੀਂ ਪਊ, ਕਿਉਂਕਿ ਕਾਂਗਰਸ ਨੇ ਹਮੇਸ਼ਾ ਤੋਂ ਹੀ ਮੁਸਲਮਾਨ ਨੂੰ ਮੁਸਲਮਾਨਾਂ ਨੂੰ ਵਰਗਲਾ ਕੇ ਵੋਟਾਂ ਲੈ ਕੇ ਉਸ ਤੋਂ ਬਾਅਦ ਮੁਸਲਮਾਨਾਂ ਦੇ ਹੱਕ ਦੀ ਕਦੇ ਗੱਲ ਨਹੀਂ ਕੀਤੀ ਹੈਗੀ ਇਹਨਾਂ ਨੇ। ਕਦੇ ਕਦੇ ਵੀ ਮੁਸਲਮਾਨਾਂ ਦੇ ਹੱਕ ਦੇ ਵਿੱਚ ਉਹਨਾਂ ਨੇ ਕੋਈ ਕਾਨੂੰਨ ਨਹੀਂ ਪਾਸ ਕੀਤਾ, ਕੋਈ ਵੈਲਫੇਅਰ ਸਕੀਮ ਨਹੀਂ ਪਾਸ ਕੀਤੀ ਮੁਸਲਮਾਨਾਂ ਦੇ ਹੱਕ ਦੇ ਵਿੱਚ। ਸਿਰਫ ਵੋਟਾਂ ਲੈਣ ਦੇ ਟਾਈਮ ਮੁਸਲਮਾਨਾਂ ਦੇ ਪ- ਦੇ ਪੱਖੀ ਇਹ ਬਿਆਨ ਦੇ ਕੇ ਵੋਟਾਂ ਪ- ਲੈ ਜਾਂਦੇ ਨੇ, ਉਸ ਤੋਂ ਬਾਅਦ ਕਦੇ ਵੀ ਇਹ ਮੈਦਾਨ ਦੇ ਵਿੱਚ ਨਹੀਂ ਆਏ ਮੁਸਲਮਾਨਾਂ ਦੇ ਹੱਕ ਦੇ ਵਿੱਚ।